ਸਾਡੇ ਬਾਪੂ ਨੇ ਯਾਰ
ਆਹ ਪ੍ਰਾਹੁਣੇ ਦਾ ਮੁੰਡਾ ਜੇ, ਉਹ ਪ੍ਰਾਹੁਣਾ ਜੇ, ਮੈਂ ਇਹਨਾਂ ਦਾ ਫੁੱਫੜ ਲੱਗਦਾ, ਇਹਨਾਂ ਨੇ ਕੋਈ ਕਦਰ ਨਹੀਂ ਕੀਤੀ ਜੇ ਸਾਡੀ। ਸਾਰਾ ਮੁਲਕ ਉੱਥੇ ਚਾਹ ਪੀ ਕੇ ਟੌਰ ਨਾਲ ਵਿਹਲਾ ਹੋ ਕੇ ਬਹਿ।
ਪਨੀਰ ਵੱਧ ਪਸੰਦ ਹੈ ਮੈਨੂੰ।
ਲੱਗਦਾ ਕਿਉਂ ਨਹੀਂ ਵੀਰ ਜੀ ਤੁਹਾਨੂੰ ਫਿਰ? ਲਓ ਵੀ ਭਾਣਾ ਵਰਤ ਗਿਆ ਜੇ। ਹਾਂਜੀ, ਸਤਿ ਸ੍ਰੀ ਅਕਾਲ। ਤੇ ਅੱਜ ਆਪਣਾ ਦੂਜਾ ਦਿਨ ਆ, ਠੀਕ ਆ। ਨੈਕਸਟ ਡੇ ਨੈਕਸਟ ਡੇ ਵਿੱਚ ਅੱਜ ਮਹਾਰਾਜ ਦਾ ਪ੍ਰਕਾਸ਼ ਹੋਇਆ ਆ ਤੇ ਭੋਗ ਪੈਣਗੇ ਤੇ ਬਾਬੇ ਦੀ ਮਿਹਰ ਨਾਲ ਚਲੋ ਮੱਥਾ ਟੇਕ ਕੇ ਗੁਰੂ ਮਹਾਰਾਜ ਨੂੰ। ਤੇ ਸ਼ਾਮ ਨੂੰ ਇਹਨਾਂ ਦਾ ਪ੍ਰੋਗਰਾਮ ਹੈਗਾ ਜੀ ਜਾਗੋ ਦਾ, ਸ਼ਾਮ ਨੂੰ ਵੱਖਰੀ ਰੌਣਕ ਲੱਗੇਗੀ। ਤੇ ਚਾਰ ਬੀਬੀਆਂ ਮੈਂ ਛੱਡ ਆਇਆ, ਦੋ ਬੀਬੀਆਂ ਹੋਰ ਚੱਕਣੀਆਂ ਹਲੇ, ਮੈਂ ਉਹ ਵੀ ਛੱਡ ਕੇ ਆਉਣੀਆਂ। ਤੇ ਗੇੜੇ ਮੇਰੇ ਲੱਗਣੇ ਚਾਰ ਤੋਂ ਪੰਜ ਘੱਟੋ ਘੱਟ। ਸਾਰਾ ਮੁਲਕ ਉੱਥੇ ਚਾਹ ਪੀ ਕੇ ਟੌਰ ਨਾਲ ਵਿਹਲਾ ਹੋ ਕੇ ਬਹਿ ਗਿਆ ਵਾ ਤੇ ਦੋ ਬੀਬੀਆਂ ਹੁਣ ਆਉਂਦੀਆਂ ਵਾ। ਹੈਂ, ਮੈਂ ਕਿਹਾ ਉਹਨਾਂ ਨੇ ਤਾਂ ਉੱਥੇ ਚਾਹ ਚੂ ਪੀ ਕੇ ਟੌਰ ਨਾਲ ਵਿਹਲੇ, ਰੋਟੀ ਲੱਗਣ ਦਾ ਟਾਈਮ ਹੋ ਗਿਆ।
ਹੈਂ? ਕੰਘਾ ਸਾਡਾ ਵੇਖ।
ਕੰਘੇ ਦੀ ਛੱਡ ਖੜਾ ਤੂੰ ਗੱਲ, ਕੰਘੇ ਦੀ ਨਾ ਟੈਨਸ਼ਨ ਲੈ, ਕੰਘਾ ਹੁਣੇ ਚੱਕ ਲੈਣਾ ਇਹ। ਵੇਖੀ ਸਿਰ ਵੱਜਾ ਹੀ ਤੇਰਾ ਭਲਾ ਜੇ।
ਥੋੜਾ ਜਿਹਾ।
ਥਾਰ ਚ ਇਹੀ ਪੰਗਾ, ਥਾਰ ਚ ਇਹੀ ਪੰਗਾ, ਸਿਰ ਬਹੁਤ ਵੱਜਦਾ ਬੰਦੇ ਦਾ, ਸਿਆਪੇ ਨੂੰ ਫੜਿਆ ਜਾਂਦਾ ਬੰਦਾ।
ਤੁਸੀਂ ਭੰਨ ਤਾਂ। ਆਈ ਮੈਂ ਤੁਹਾਨੂੰ ਮੈਂ ਰੁਕ ਜਾ।
ਇਸੇ ਲਈ ਫੈਮਿਲੀ ਕਾਰ ਨਹੀਂ ਹੈਗੀ। ਲੈ ਉਹ ਸਰਦਾਰ ਸਾਹਿਬ ਵੀ ਨਿਕਲ ਆਏ ਬਾਹਰ, ਕਹਿੰਦੇ ਮਹਾਰਾਜ ਮਹਾਰਾਜ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਕਿਵੇਂ ਹੈਰੀ?
ਬਸ ਵਧੀਆ ਮਹਾਰਾਜ।
ਮੇਨ ਕੰਮ ਜਿਹੜਾ ਹੁਣ ਆਪਾਂ ਕਰਨਾ ਫੂਡ ਇੰਸਪੈਕਟਰਾਂ ਨੇ, ਪਿੱਛੇ ਤੁਸੀਂ ਵੇਖ ਸਕਦੇ ਆ ਰੁਮਾਲੀ ਰੋਟੀ ਬਣੀ ਜਾਂਦੀ ਆ, ਪਕੌੜੇ ਬਣੀ ਜਾਂਦੇ, ਸਾਰਾ ਸਾਰਾ ਅਸੀਂ ਚੈੱਕ ਕਰ ਲਿਆ ਵਾ।
ਹਾਂਜੀ, ਕਰਨਾ ਯਾਰ ਮਾਲ ਪੱਤਾ ਸਾਰਾ ਸੀ
ਤੇ ਹੁਣ ਅਸੀਂ ਆਪਦੇ ਲਈ ਪਲੇਟ ਇੱਕ ਭਰ ਕੇ ਮੰਗਾਈ ਆ, ਜੋ ਅਸੀਂ ਅੰਦਰ ਭਰ ਕੇ ਖਾਵਾਂਗੇ।
ਬਹੁਤ ਵਧੀਆ। ਹਾਂ, ਅੰਦਰ ਉਹਦੇ ਆਪਣੇ ਵਾਸਤੇ ਉਹੀ ਹੈ, ਉੱਥੇ ਉੱਥੇ ਚੈੱਕ ਕਰਕੇ ਆਪਾਂ ਕਰਨਾ ਵੀ ਕੀ ਚੀਜ਼ ਵਧੀਆ ਵਾ ਆਪਾਂ ਬਸ।
ਹਾਂਜੀ, ਦੱਸ ਦੇ ਤੁਹਾਨੂੰ ਕਿਵੇਂ ਦੀ ਸਵਾਦ ਆ ਕਿ ਕੀ ਦਿੱਕਤ ਆ।
ਬੰਦਾ ਦੇਖ ਕੇ ਪਹੁੰਚ ਗਿਆ ਆਪਣਾ।
ਬੰਦਾ ਦਿਹਾੜੀ ਵੀ ਆਉਂਦਾ ਵਾ ਤੇ ਪੋਲੇ ਜੇ। ਵੀਰ ਵੀਰ ਐ ਨਹੀਂ ਕਰੀਦਾ ਹੁੰਦਾ, ਬੰਦੇ ਡੀਕੀ ਦਾ ਹੁੰਦਾ ਨਾਲ।
ਇੰਨਾ ਟਾਈਮ
ਤੂੰ ਇਹ ਪੋਲੇ ਜੇ ਦਾਲ ਆ ਕੇ ਛਕੀ ਜਾਂਦਾ ਵਾ।
ਲੈ ਦੇਖੋ
ਵੀ ਲਾਲਚੀ ਪਕੌੜਿਆਂ ਦੇ ਬੰਦੇ ਕੱਲੇ ਪਨੀਰ ਵਾਲੇ ਪਾ ਲਿਆ ਆ, ਸਵਾਦ ਤਾਂ ਪੂਰੇ ਆ।
ਨਾ ਸਵਾਦ ਬਈ ਪੂਰਾ।
ਖਾ ਕੱਲੇ ਪਨੀਰ ਵਾਲੀ ਪਾ ਲਿਆ ਲੈ।
ਇਹ ਪਨੀਰ ਵੱਧ ਪਸੰਦ ਹੈ ਮੈਨੂੰ।
ਲੱਗਦਾ ਕਿਉਂ ਨਹੀਂ ਵੀਰ ਜੀ ਤੁਹਾਨੂੰ ਫਿਰ? ਸਰੀਰ ਨੂੰ ਕਿਉਂ ਨਹੀਂ ਲੱਗਦਾ? ਪਸੰਦ ਤਾਂ ਹੈਗਾ ਵਾ।
ਪਨੀਰ ਬਹੁਤ ਬੜਾ ਨਾ ਕੋਈ ਬਸ
ਹੈ ਸਵਾਦ ਚੀਜ਼ਾਂ ਤੁਹਾਨੂੰ ਪਸੰਦ ਤਾਂ ਹੈਗੀਆਂ, ਪਰ ਸਰੀਰ ਨੂੰ ਵੀ ਲੱਗੇ ਨਾ।
ਹਾਈ ਹਾਈ ਹੂੰ ਵੇੜ ਵਾਲਾ
ਕੀ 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 ਚੱਕਰ ਆ ਵੀ ਸਰੀਰ ਨੂੰ ਕਿਉਂ ਨਹੀਂ ਲੱਗਦਾ, ਕੀ ਰਾਜ ਆ?
ਇਹ ਹੌਲੀ ਹੌਲੀ ਵਧੂਗਾ ਇਹ ਕਿਉਂ ਇਹ ਹੌਲੀ ਹੌਲੀ ਐ ਹੋਣਾ ਇਹਨੇ ਬੰਦੇ ਨੇ ਫਿਰ
ਇਹ ਮੁੰਡਾ ਮਿਹਨਤ ਮੁਹਨਤ ਕਿਤੇ ਕੋਈ ਵੱਖਰੀ ਕਰਦਾ ਨਾ ਲੋਕੇ।
ਬਹੁਤ ਜ਼ਿਆਦਾ।
ਹਾਂ,
ਇਹਨੂੰ ਪਤਾ ਹੀ ਹੈ ਕਿਹੜੇ ਮਹਿਕਮਾ ਇਹ।
ਬਹੁਤ ਬਹੁਤ ਧੰਨਵਾਦ ਆ ਕੁੜੀ ਦਾ। ਕੁੜੀ ਸਾਡੇ ਲਈ ਪਕੌੜੇ ਲੈ ਕੇ ਆਈ ਗੋਭੀ ਵਾਲੇ।
ਇਹ ਹੈ ਮਿਹਨਤੀ ਪਰਿਵਾਰ ਮੁੱਲਾ, ਹੰਬੜਾ ਲਾ ਹੰਬੜਾ ਲਾ ਤੂੰ ਪੂਰੇ
ਮਿਹਨਤੀ ਪਰਿਵਾਰ, ਹੋਣਹਾਰ ਬੱਚੇ, ਆਗਿਆਕਾਰੀ ਬੱਚੇ। ਹਾਂ ਵੇਖਿਆ, ਭਰ ਕੇ ਲਿਆਂਦੀ ਪਲੇਟ।
ਆਏ ਨਾ।
ਨਹੀਂ ਨਹੀਂ
ਹਾਂ, ਤੂੰ ਇੰਨਾ ਕੰਮ ਬਹੁਤ ਸਿਆਣੇ ਗੱਲ ਜੀ।
ਨਹੀਂ ਨਹੀਂ ਪੁੱਤ, ਬਹੁਤ ਸਿਆਣੀ ਤੂੰ, ਰੱਬ ਤੈਨੂੰ ਚੰਗਾ ਘਰ ਦੇਵੇ।
ਹੂੰ ਨਹੀਂ ਪ੍ਰਾਹੁਣੇ ਦੇ ਮੁੰਡੇ ਨਿਆਣੇ ਸਾਰੇ ਐ।
ਹਾਂ, ਸਾਡਾ ਤਾਂ ਨਾਂ ਬਦਨਾਮ ਹੀ ਭਾਊ, ਠੀਕ ਹੈ ਨਾ। ਅਸੀਂ ਤਾਂ ਆ ਥੋੜੇ ਜਿਹੇ ਖਾ ਕੇ ਆਪਦੇ ਰੱਖਦੇ ਆ।
ਠੀਕ
ਆ ਐਡੀ ਪਲੇਟ ਬੀਬੀਆਂ ਵਾਸਤੇ ਆਈ ਜੇ, ਉਹ ਵੀ ਉੱਠ ਪਈ ਹੌਲੇ ਜੇ, ਟੇਢੀ ਜੀ ਹੋ ਗਏ ਵੇਖੀ।
ਬਾਅਦ ਚ ਪ੍ਰਾਹੁਣੇ ਪ੍ਰਣਾਮ, ਬਾਅਦ ਚ ਪ੍ਰਾਹੁਣੇ ਪ੍ਰਣਾਮ।
ਆਹੋ, ਉਹ ਵੀ ਟੇਢੀ ਜੀ ਹੋ ਗਏ।
ਪ੍ਰਵੇ ਝਟਕ ਪਹਿਲਾਂ ਬਿਮਾਰ ਸੀ ਨਾ, ਦੇ ਪਕੌੜੇ ਨਾਲ ਨਾਲ ਹੀ ਉੱਠੇ, ਸਿਰੀ ਕੱਢ ਲਈ ਬਾਹਰ ਆ ਵੀ ਠੀਕ ਆ ਵੀ ਬਣ ਗਈ ਗੱਲ।
ਆ ਦੇ ਪਕੌੜੇ ਨਾਲ ਦੇ। ਇਹ ਪਤਾ ਨੀ ਕਿਹੜੀ ਗੁੱਟ ਚ ਬਾਹਰ ਆ ਗਈ ਹੁਣ।
ਆਹੋ ਵੀ ਬਣ ਗਈ ਗੱਲ ਆ ਵੀ। ਪਨੀਰ ਵਾਲੇ ਵੀ ਰੱਖਦੇ ਯਾਰ ਦੋ ਚਾਰ ਖਾ ਲੈਣਗੀਆਂ, ਉਵੇਂ ਤਾਂ ਲੱਗਦਾ ਨਹੀਂ ਇਹਨਾਂ ਦੇ ਸਰੀਰਾਂ ਨੂੰ।
ਚਲੋ ਵਧੀਆ ਗੱਲ ਆ। ਲੋ ਜੀ, ਗੋਭੀ ਵਾਲੇ ਵੀ ਰੱਖ ਲੈ।
ਪਾਲਕ ਵਾਲੇ ਵੀ ਰੱਖਦੇ।
ਲੋ ਜੀ ਸਰ,
ਲਓ ਸਾਰੀਆਂ ਵੈਰਾਈਟੀਆਂ ਰੱਖਤੀਆਂ ਜੀ।
ਚੱਕੋ ਹੁਣ ਸ਼ਟਰ।
ਸੌਸ ਵੀ ਲਿਆ ਦੀ ਬਈ ਇਹਨਾਂ ਨੂੰ, ਚਟਨੀ ਕੁੜੀਆਂ ਵੈਰੀ ਲਾਈਕ ਕਰਦੀਆਂ ਵਾ।
ਉਹ ਇਹ ਤਾਂ ਬਾਹਲੀ ਜ਼ਿਆਦਾ ਲਾਲ ਬਣੇ ਦਾ
ਲਓ ਵੀ ਭਾਣਾ ਵਰਤ ਗਿਆ ਜੇ। ਆਹ ਸਿੰਗਲ ਰਾਹ ਆਉਂਦਾ ਸੀ ਘਰ ਨੂੰ, ਇੱਧਰ ਪ੍ਰੋਗਰਾਮ ਚੱਲਣ ਦਿਆ ਤੇ ਉਧਰੋਂ ਹੁਣ ਕੀ ਚੱਕਰ ਬਣ ਗਿਆ, ਬੈਰਿੰਗ ਤੋੜ ਲਿਆ ਵੀਰ ਉਹਨਾਂ ਨੇ ਟਰੈਕਟਰ ਦਾ, ਮਲਵੇ ਨਾਲ ਭਰੀ ਟਰਾਲੀ ਆ, ਟਰਾਲਾ ਅੱਬਲ ਤੇ ਬੈਰਿੰਗ ਉਹਦਾ ਤੋੜ ਲਿਆ ਵਾ।
ਇੱਕ ਹੀ ਰਾਹ ਵਾਲੇ ਵਾਲੇ ਖੇਤ। ਨਹੀਂ ਯਾਰ, ਟੇਢਾ ਨਾ ਹੋ ਜੇ, ਟੇਢਾ ਨਾ ਹੋ ਜੇ।
ਹੈਂ ਕੀ ਹੱਲ ਕਰਾਂਗੇ ਇਹਦਾ ਫਿਰ ਹੁਣ?
ਇਹਦਾ ਜਾਂਦਾ ਹਾਈਡਰਾ ਮੰਗਾਉਣਾ ਪੈਣਾ, ਚੱਕ ਕੇ ਪਰੇ ਹੋਊਗਾ।
ਓਏ ਹਾਈਡਰਾ ਨਹੀਂ ਹੋਣਾ ਹੀ ਉਹਨਾਂ ਦਾ, ਇਹਦਾ ਬਾਹਲਾ
ਇਹ ਡਰਾਈਵਰ ਵੀਰ ਕੌਣ ਸੀ? ਵੀਰ ਜੀ ਤੁਸੀਂ ਚਲਾ ਰਹੇ ਸੀ?
ਪੂਰਾ ਖਿੱਚੀ ਤੁਰਿਆ ਆਉਂਦਾ, ਪੂਰਾ ਖਿੱਚੀ।
ਜਾ ਗੁਰੂਆ, ਗੁਰੂਆ ਰਾਹ ਹੀ ਬੰਦ ਕਰਤਾ ਹੀ ਹੁਣ।
ਇਹਦਾ ਹਾਈਵੇ ਤੇ ਆਉਂਦਾ ਸੀ। ਇਹ ਅਸੀਂ
ਤੇ ਮੇਰੀ ਗੱਲ ਸੁਣ, ਉਧਰੋਂ ਦੂਜਾ ਭੋਗ ਪੈ ਚੱਲਾ ਵਾ ਤੇ
ਕਰਤਾ ਰਾਹ ਜਾਮ।
ਪਾਕ ਸਾਹਿਬ ਵੀ ਆਉਂਦੀ ਆ ਮਗਰ।
ਉਹ ਤਾਂ ਆਉਂਦੀ ਆ, ਤੇ ਜਿਨ੍ਹਾਂ ਨੇ ਰੋਟੀ ਖਾ ਕੇ ਲੰਘਣਾ ਉਹ ਕਹਿੰਦੇ ਜਾਣਗੇ ਹੁਣ।
ਸਹੀ ਗੱਲ ਆ।
ਵਾਹਣੋਂ ਮੂੰਹ ਨਹੀਂ ਕਰਨੇ ਪੈਣੇ ਸਾਰੇ।
ਇਹਨਾਂ ਨੂੰ ਟਰਾਲੀ ਟਾਇਰ ਹੀ ਬੜੇ ਟੁੱਟ
ਲੈ
ਹੈਂ ਆ ਕਿਸੇ ਗਰੀਬ ਦੀ ਹੁਣ ਕਣਕ ਆ ਤੇ ਵਿਚਾਰੀ ਦੋਵਾਂ ਪਾਸੇ
ਟੁੱਟਿਆ ਪਿਆ ਸੀ।
ਆਹ ਕਣਕ ਕਣਕ ਹੀ ਬਹੁਤ ਤਗੜੀ ਬੀਜੀ ਰਹੀ।
ਦਾ ਕਣਕ ਬੀਜੀ ਆ,
ਦੋ ਗੜੀ, ਦੋ ਗੜੀ ਬੀਜੀ ਕਣਕ ਦੇ।
ਕਣਕ ਗਈ ਬੀਜੀ ਆ, ਬੀਜੀ ਆ, ਬੀਜੀ ਆ। ਮੈਂ ਕਿਹਾ ਗੱਲ ਹੀ
ਕਣਕ ਵਾਲਾ ਵੀ ਔਖਾ,
ਆਹ ਕਿਹਨੇ ਕਣਕ ਬੀਜੀ ਹੈ ਨਾ ਜੀ?
ਖਿਆਲ ਕਰ ਰਾਜਾ, ਗੱਡੀ ਲੰਘਣ ਨੂੰ ਆਪਾਂ ਹੀ ਬਣਾਈ ਆ।
ਬੜੀ ਵਧੀਆ ਬੀਜੀ। ਪਤਾ ਨਹੀਂ ਕਿਹੜਾ ਹਿਸਾਬ ਨਹੀਂ, ਇਹ ਕੋਈ ਤਰੀਕਾ ਬਣਾਇਆ ਬਾਈ ਨੇ।
ਹਾਂ, ਰਾਤ ਨੂੰ ਤਰੀਕਾ ਬਣਾਇਆ ਇਹਨੇ।
ਹੂੰ ਕੋਈ ਤਰੀਕੇ ਨਾਲ ਕਰਨਾ ਹੋਣਾ ਕੋਈ, ਵਿਚਾਲੇ ਕੋਈ ਹੋਰ ਸ਼ੈ ਬੀਜੂਗਾ ਪੱਕੀ ਗੱਲ ਹੀ।
ਪਹਿਲਾਂ ਪਤਾ ਲੱਗ ਗਿਆ ਹੋਊਗਾ ਟੁੱਟਣਾ
ਆਸੇ ਬੰਨੇ ਮੱਕੀ ਆ ਲਾ ਕੇ ਨਾ ਕਣਕ, ਵਿਚਾਲੇ ਕੁਝ ਹੋਰ ਬੀਜਣਾ, ਪਲੈਨਿੰਗ ਚੱਲ ਰਹੀ ਆ।
ਪਹਿਲਾਂ ਬੀਜੂ ਦੂਜੇ ਉਹ ਫੁੱਲ ਬੀਜੂ ਇਹ ਸਿੱਧਾ ਹੀ।
ਹਾਂ ਬਾਕੀ ਸਲਾਹ ਮਸ਼ਵਰਾ ਇੱਥੇ ਹੁਣ ਚੱਲ ਰਿਹਾ, ਹੁਣ ਕੀ ਡਿਸਕਸ ਕੀਤਾ ਜਾਵੇਗਾ। ਆਹ ਗਲੀਸ ਜਿਹਾ ਨਾ ਲਵਾ ਲਿਓ ਪੈਰ ਨੂੰ।
ਇਹ ਰਹਿੰਦਾ ਨਹੀਂ ਸੀ।
ਆਹੋ ਮੈਨੂੰ ਗਲੀਸ ਨਹੀਂ, ਮੈਨੂੰ ਤਾਂ ਟੱਟੀ ਲੱਗਦੀ ਆ ਕਿਤੇ।
ਨਹੀਂ ਨਹੀਂ, ਗਲੀ ਸੀ।
ਕਿ ਗਲੀਸ ਹੀ ਆ? ਪੱਕੀ ਗੱਲ ਆ ਨਾ?
ਆਹ ਦੇ ਬੇਰਿੰਗ।
ਆਹੋ ਕਿਤੇ ਕੁੱਤੇ ਦੀ ਟੱਟੀ ਹੋਵੇ ਪੈਰਾਂ ਨੂੰ ਲਵਾਈ ਫਿਰੇ ਤੂੰ।
ਉਹ ਨਾ ਭਰਾ,
ਉਹੀ ਗੱਲ ਆ ਭੈਣ, ਤੈਨੂੰ ਅਕਲ ਨਹੀਂ ਯਾਰ, ਦੱਸ ਹਾਈਵੇ ਤੇ ਲਈ ਫਿਰਦਾ ਭੈਣ ਚੋਦ।
ਇਹ ਆਨੇ ਬਾਰੇ ਟਰਾਲੀ ਪਰੇ
ਬਹੁਤ ਭੈਣ ਦਾ ਰਾਹ ਚੌੜਾ ਇਹ,
ਚਲੋ ਕੋਈ ਗੱਲ ਨਹੀਂ, ਹੁਣ
ਸਾਲੇ ਦਾ ਰਾਹ ਨਿਕਲਣ ਵਾਲਾ ਸੀ, ਕਿਸੇ ਨੇ ਹੁਣ ਜਾਣਾ ਕੰਮ
ਭੁੱਲ ਚੁੱਕ ਮਾਫ ਕਰਨੀ।
ਹੁਣ ਭੁੱਲ ਚੁੱਕ ਮਾਫ ਕਰੋ।
ਕੀ ਕਰੇ, ਇਹੋ ਜਿਹੇ ਟੱਪ ਗਿਆ।
ਵੇ ਕਿੱਥੋਂ ਟੁੱਟਦਾ ਆ ਯਾਰ।
ਤੇ ਨਹੀਂ
ਵੀਰੇ ਉਹਨਾਂ ਨੇ ਵੀ ਜਾਣਾ ਯਾਰ।
ਇਹ ਚੱਲ ਇਹਦੀ ਗਲਤ ਦੇਖ ਬਾਊ, ਜਦ ਕਿ ਤੈਨੂੰ ਪਤਾ ਇੱਥੇ ਰਾਹ ਹੌਲੀ ਆ, ਸਾਰੇ ਆਉਂਦੇ ਭੈਣ ਟਰਾਲੀ ਆਪਣੇ ਗੱਡੀਆਂ ਗੱਡੀਆਂ ਲੰਘਦੀਆਂ ਵੱਡੀਆਂ ਵੱਡੀਆਂ। ਉਹ ਨਹੀਂ ਕਸੂਰ ਤਾਂ ਕਾਹਦਾ ਵਾ, ਟਾਈਮ ਟਾਈਮ ਦੇ
ਡੰਡ ਲਾਤੀ। ਓਹੋ
ਚਲੋ ਕੋਈ ਬਾਤ ਨਹੀਂ, ਮੈਂ ਤਾਂ ਕੁਝ ਹੁੰਦਾ।
ਓਏ
ਫਿਰ ਜਿਹੜਾ ਮੂਰਖ ਹੈ, ਫਿਰ ਜਿਹੜਾ ਧੀਆਂ ਦਾ ਅਪਮਾਨ ਕਰੇ, ਹੁੰਦਾ ਹੈ ਮਹਾਦਾਨੀ ਜੋ ਕੰਨਿਆਂ ਦਾ ਦਾਨ ਕਰੇ। ਇਹੀ ਕੰਨਿਆਂ ਸਾਡੀਆਂ ਭੈਣਾਂ ਮਾਵਾਂ ਬਣਦੀਆਂ ਨੇ, ਧੁੱਪਾਂ ਤੇ ਦੁੱਖ ਸਹਿ ਕੇ ਠੰਡੀਆਂ ਛਾਵਾਂ ਬਣਦੀਆਂ ਨੇ।
ਸਿੱਖਿਆ ਦੇ ਕੇ ਪੁੱਤਰ ਮੰਗਤਿਆਂ ਤੇ ਦਾਨ ਕਰੇ, ਹੁੰਦਾ ਹੈ ਮਹਾਦਾਨੀ ਜੋ ਕੰਨਿਆ ਦਾ ਦਾਨ ਕਰੇ। ਓ ਪੜ੍ਹੀਏ ਜੇ ਇਤਿਹਾਸ ਬੜਾ ਬਲਕਾਰ ਨਾਰੀਆਂ ਦਾ, ਦੇਣ ਕਦੇ ਨਹੀਂ ਦੇ ਸਕਦਾ ਸੰਸਾਰ ਨਾਰੀਆਂ ਦਾ। ਜੁਗ ਜੁਗ ਜਿਉਂਦੇ ਹੀ ਹਿੰਦ ਵੈਣ ਦੀ ਸ਼ਾਨ ਕਰੇ, ਹੁੰਦਾ ਹੈ ਮਹਾਦਾਨੀ ਜੋ ਕੰਨਿਆ ਦਾ ਦਾਨ ਕਰੇ। ਓ ਮੰਗਣ ਆਏ ਜੋ ਦਰ ਤੇ, ਮੰਗਣ ਆਏ ਜੋ ਦਰ ਤੇ, ਉਸ ਨੂੰ ਮੰਗਤਾ ਕਹਿੰਦੇ ਨੇ। ਅਸਲੀ ਮੰਗਤੇ ਜਿਹੜੇ ਦਾਜ ਮੂੰਹੋਂ ਮੰਗ ਲੈਂਦੇ ਨੇ। ਕਿਉਂ ਗਰਕਾਰੋ ਧੀਆਂ, ਹਾਂ ਕਿਉਂ ਗਰਕਾਰੋ ਧੀਆਂ, ਜੱਗ ਤੇ ਕਾਇਮ ਨਿਸ਼ਾਨ ਕਰੇ, ਹੁੰਦਾ ਹੈ ਮਹਾਦਾਨੀ ਜੋ ਕੰਨਿਆ ਦਾ ਦਾਨ ਕਰੇ।
ਬੰਦਾ ਲੜ ਸਕਦਾ ਨੀ ਸ਼ੇਰ ਨਾਲ। ਹਰੀ ਸਿੰਘ ਕਹਿੰਦਾ ਅੱਜ ਵੇਖ ਲੈਣ ਲੋਕ ਵੀ, ਨਰਕ ਸਵਰਗ ਜਿਵੇਂ ਮੀਨੇ ਪੜ ਲੋਕ ਵੀ। ਖੜ ਜਾਏ ਜਿੱਥੇ ਬੱਬੂ ਦਸਵੇਂ ਦਾ ਖਾਲਸਾ, ਜਾਨ ਵੀ ਲਗਾਉਂਦੀ ਉੱਥੇ ਫਿਰਦੀ ਆ ਮੌਤ ਵੀ। ਕਿਸੇ ਨੇ ਬਰੂਦ ਮਾਨ ਸਿੰਘ ਮਹਾਰਾਜਾ ਸਾਹਿਬ ਲਾਇਓ ਭੱਜ ਕੇ ਗਾ, ਮਹਾਰਾਜਾ ਸਾਹਿਬ ਲਾਇਓ ਭੱਜ ਕੇ ਗਲ ਨਾਲ, ਗਲ ਲਾਇਓ, ਗਲ ਨਾਲ ਲਾਇਓ ਮਹਾਰਾਜਾ ਸਾਹਿਬ ਭੱਜ ਕੇ। ਬਾਬਾ ਹਰੀ ਸਿੰਘ ਕਿਹੇ ਗੱਜ ਗੱਜ ਕੇ, ਸ਼ੇਰ ਦੇ ਰੈਜੀਮੈਂਟ ਵਿੱਚ ਉਹਨੂੰ ਸੱਦ ਕਹਿੰਦੇ ਇਸ ਜਿੱਤਮਾ ਹੱਥ ਆਪਣੇ ਮੇ ਅਗਲੇ, ਸੌਂ ਜਾ ਪੁੱਤ ਸੌਂ ਜਾ ਨੀ ਤੇ ਹਰੀਏ ਰਾਗਲੇ, ਸੌਂ ਜਾ ਪੁੱਤ ਸੌਂ ਜਾ ਨੀ ਤੇ ਹਰੀ ਰਾਗਲੇ, ਸੌਂ ਜਾ ਪੁੱਤ ਸੌਂ ਜਾ ਨੀ ਤੇ ਹਰੀਏ ਰਾਗਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਰਾਹ ਦੇ ਵਿੱਚ ਟਰਾਲੀ ਖੜੀ ਕਰਕੇ ਟਰਾਲੀ ਦਾ ਟਾਇਰ ਟੁੱਟ ਗਿਆ ਤੇ ਹੁਣ ਵਾਹਣ ਦੇ ਵਿੱਚ ਦੀ ਰਾਹ ਬਣਾਇਆ ਵਾ ਤੇ ਮੁਕਾਬਲੇ ਹੁਣ ਗੱਡੀ
ਮੁਕਾਬਲਾ ਹੁਣ ਮੁਕਾਬਲੇ ਹੋਣੇ ਆ, ਮੁਕਾਬਲੇ। ਕਿਹੜੀਆਂ ਗੱਡੀਆਂ ਲੰਘਦੀਆਂ, ਕਿਹੜੀ ਫਾਤੂ।
ਵੀਰ ਉਹਨਾਂ ਨੇ ਪਹਿਲਾਂ ਬੰਪਰ ਤਾਂ ਖੇਡ ਲਿਆ ਉੱਥੇ,
ਪਹਿਲੀ ਗੱਡੀ ਆ ਗਈ ਬਈ।
ਬੰਪਰ ਦਾ ਵੀਰ ਉਹਨਾਂ ਨੇ ਪਹਿਲਾਂ ਹੀ ਖੇਡ ਲਿਆ ਸੀ। ਹਾਂ, ਆਰਾਮ ਨਾਲ ਹੀ ਲੰਘ ਜਾਣੀਆਂ।
ਫੇਰ ਤਾਂ ਆਇਆ ਜਾਈ ਜਾਣੀਆਂ ਜੀ।
ਬਾਈ ਮੈਨੂੰ ਲੱਗਦਾ ਉਹਨੂੰ ਗਾਂਹ ਰਾਹ ਨਹੀਂ ਦਿਖਣ ਦਿਆ, ਉਹਨੂੰ ਦੱਸੋ ਮਾੜਾ ਜਿਹਾ ਰਾਹ ਕਹਿੰਦੀ।
ਉਹਦਾ ਪਹੀਆ ਸਿੱਧੀ ਤਾਂ ਹੈਗੀ ਹੈ।
ਬਾਈ ਮਾੜਾ ਜਿਹਾ ਦੱਸੀ ਰਾਹ ਕਹਿੰਦੀ। ਉਹ ਬਾਈ ਨੂੰ ਮੈਨੂੰ ਲੱਗਦਾ ਰਾਹ ਨਹੀਂ ਪਤਾ।
ਹਾਂ ਉਹ ਲੱਗੇ ਨਹੀਂ, ਉਹ ਫੋਨ ਤੇ ਗੱਲ ਕਰਦਾ ਮਾੜਾ ਮਾੜਾ।
ਇਹ ਵੀ ਸਿਰਾ ਹੀ ਆ, ਇਹ ਵੀ ਸਿਰੇ ਦਾ ਇਹ ਵੀ ਦੱਸ।
ਇਹ ਐਡ ਬਾਈ ਲਾਉਂਦੇ ਸਾਰੇ ਆਪਣੇ ਨਾਲ ਜਾਣਾ ਕਰ ਨਹੀਂ ਫੇਰ ਚੱਲ ਖਿੱਚਦੇ ਫਿਰ।
ਹਾਂ ਆ ਜਾ ਹੁਣ ਲੈ, ਜੇ ਕਹਿੰਦਾ ਹੁੰਦਾ ਗਾਂਹ ਜਾ ਕੇ ਖੁੱਭ ਗਈ।
ਆ ਜਾ। ਉਹ ਆਹ ਉਹ ਆ ਖੁੱਭ ਗਈ।
ਇਹ ਤਾਂ ਮੱਝਾਂ ਦਾ ਝਟਕ ਪਹਿਲਾਂ ਵਧੀਆ ਲੰਘ ਗਈਆਂ ਸੀ।
ਹਾਂ, ਸਹੀ ਗੱਲ ਹੈ। ਇਹ ਤਾਂ ਦੋ ਵੱਧ ਘਰ ਲੰਘੀਆਂ ਸੀ, ਤੁਹਾਡੀ ਗੱਡੀ ਸਾਡੀ ਗੱਡੀ ਪਤਾ ਨਹੀਂ ਕਿਉਂ ਨਹੀਂ ਲੰਘੀ। ਹਾਂ, ਬਸ ਹੁਣ ਬਾਬੇ ਸਹਾਰੇ ਜਾਈ ਚੱਲ। ਲੈ ਵੀ ਪਹਿਲੀ ਟਰਾਈ ਦੇਖਣ ਲੱਗਿਆ।
ਲੈ ਵੀ ਪਹਿਲੀ ਟਰਾਈ ਜਿਹੜਾ ਰਾਹ ਆਰਜੀ ਰਾਹ ਬਣਾਇਆ ਜਿਹੜਾ
ਇਹ ਆਹ ਟੋਏ, ਆਹ ਟੋਏ ਦਾ ਪੰਗਾ ਵਾ, ਆਹ ਟੋਏ ਦਾ ਪੰਗਾ ਜੀ, ਇਹ ਗੱਡੀ ਬਹੁਤ ਜਾਂਦੀ ਹੈ।
ਉਹ ਤੇਰਾ ਭਲਾ ਜੇ ਬਾਵਾ ਵੱਡਾ ਟੋਇਆ ਗਿਆ ਬੂਹਾ ਰਾਹ 'ਚ ਹੀ ਹਨਾ ਗਈ ਲੈ।
ਹਾਂ ਹਾਂ ਜਾ ਇਹ ਲੈ ਵੀ
ਖਿੱਚੀ ਦਰਿਆ ਉਹ ਜਾਂਦੇ ਬਾ ਗਈ ਇਹ ਤਾਂ।
ਦੇਖੋ ਪਈ ਯਾਰ
ਇਹ ਆ ਜਾਂਦੀ ਏ, ਉਹ ਲੈ ਨਹੀਂ ਪਾਬਲ ਬ੍ਰੇਕ ਨਹੀਂ ਲੱਗਣ ਦੇਣੀ ਵੀਰ ਨੇ ਤਾਂ।
ਇਹ ਲੈ ਵੀ ਇਹ ਖਿੱਚ ਦੇ ਖਿੱਚ ਦੇ। ਭਾਈ ਨੇ ਤੂੰ ਜਗੇ ਦੇ।
ਹਾਂ, ਗਾਂਹ ਜਾ ਕੇ ਉਹਨਾਂ ਕੋ ਵੱਟ ਜੀ ਚ ਨਾ ਛੱਡੀ। ਬਾਕੀ ਠੀਕ ਆ, ਗਈ ਲੈ।
ਕਰਤੇ ਬਰਾਤੀ ਬਾਣੋ ਬਾਣੀ।
ਉਹ ਗਈ ਗਈ ਗਈ। ਇਹ ਉਹ ਚੱਕ ਕਿਉਂ ਲੈ, ਇਹ ਤਾਂ ਆਰਾਮ ਨਾਲ ਗਈ।
ਇਹ ਲੈ ਵੀ ਪਹਿਲੇ ਟਰਾਈ ਗਈ ਬਈ ਪਾਰ ਆ ਬਈ।
ਟੈਨਸ਼ਨ ਫ੍ਰੀ ਹੋ ਜਾ, ਤੇਰੀ ਗੱਡੀ ਤਾਂ ਗਿਆ ਭੱਜ ਕੇ। ਤੂੰ ਨਾ ਡਰ, ਤੂੰ ਨਾ ਟੈਨਸ਼ਨ ਲੈ, ਤੇਰੀ ਤਾਂ ਗੱਡੀ ਗਈ ਲੈ।
ਓਕੇ ਓਕੇ। ਮੈਂ ਵੀ ਸਹੀ ਗੱਲ ਹੋਈ ਜਾਂਦੀ ਗੱਡੀ।
ਡੀਕੀ ਜਾਂਦੇ ਕਦੋਂ ਦੇ ਗੁਰੂਓ।
ਇਹਨੂੰ ਹੈ ਹੀ ਨਹੀਂ ਫਿਕਰ ਫੁਕਰ ਵੀ ਸਾਡੇ ਕੋਈ ਫੰਕਸ਼ਨ ਹੈ ਵੀ ਕੋਈ ਰਿਸ਼ਤੇਦਾਰਾਂ ਨੂੰ ਮਿਲਣਾ,
ਦੱਸ
ਗੱਡੀਆਂ ਖਰਾ ਗੱਡੀਆਂ ਖੱਤੇ ਦਾ ਜੀ ਦੇਖੀ।
ਵੀ ਕਿਸੇ ਨੂੰ ਸਤਿ ਸ਼੍ਰੀ ਅਕਾਲ ਬੁਲਾਉਣੀ ਹੈ, ਕਿਸੇ ਨੂੰ ਕਹਿਣਾ ਕੁਛ।
ਕੁੜੀਆ ਟੌਰ ਨਾਲ ਗੇੜੇ ਗੁੜੇ ਕੱਢੀ ਜਾਂਦੇ, ਦੱਸ ਮਾੜੀ ਗੱਲ ਆ। ਕਿਵੇਂ ਆ?
ਇਹਨੂੰ
ਉਹਨੂੰ ਰੋਕੋ ਪਹਿਲਾਂ ਅਲਟੋ ਵਾਲਾ, ਜਾ ਗੱਡੀ ਦਾ ਬੈਕ ਕਰੋ, ਅਲਟੋ ਵਾਲਿਆਂ ਨੂੰ ਰੋਕੋ।
ਐ ਕਰੋ ਚੱਲ ਹੈਰੀ, ਗੱਡੀ ਬੈਕ ਕਰ ਪਾਲਕੀ ਸਾਹਿਬ।
ਹੈਰੀ ਨੂੰ ਕਿੱਥੇ ਕਰਦੀ ਹੁੰਦੀ?
ਉਹ ਮੈਂ ਮੈਨੂੰ ਕਦੇ
ਉਹ ਅਲਟੋ ਵਾਲੇ ਨੂੰ ਰੋਕੋ ਪਹਿਲਾਂ ਤਾਂ, ਉਹ ਕਿੱਧਰ ਨੂੰ ਮੋੜ ਕੇ ਲਾ ਕੇ ਬਹਿ ਗਿਆ।
ਓਏ ਉਹ ਤਾਂ ਬਿੱਲੇ ਨੂੰ ਪਤਾ, ਬਿੱਲੇ ਕੋਲ ਚਾਬੀ ਹੈ, ਮੇਰੇ ਕੋਲ ਥੋੜੀ ਆ।
ਬਾਣੇ ਗਾਣੀ ਪਾ ਦੇ ਮਿੱਠੀਏ।
ਆ ਜਾਂਦੀ ਵਾਣੇ ਵਾਣ
ਆਹ ਕੀ ਲੈ
ਸਹੀ ਹੈ।
ਅਰੇ ਕੁਛ ਨਹੀਂ ਲੈ ਇਹਨਾਂ।
ਲੋਹੇ ਦੀ ਵਾਲੀ ਪੈਪ ਹੀ।
ਨਹੀਂ ਨਹੀਂ, ਇਹ ਟਰਾਲੀ ਟਰੂਲੀ ਭਰਦੇ ਹੋਣੇ ਨਾ ਜਦੋਂ ਆਲੂ ਵਾਲੀ, ਵੇਟ ਲੱਗਾ ਹੁੰਦਾ ਵੀ ਟਰੈਕਟਰ ਅੱਗੋਂ ਚਕੀਚੇ ਨਾ ਜ਼ੋਰ ਵੱਧ ਲਾਵੇ।
ਉਹ ਚੀਜ਼ ਨਹੀਂ ਹੁੰਦੀ।
ਲਓ ਜੀ, ਮਹਾਰਾਜ ਦੀ ਸਵਾਰੀ ਤਿਆਰ ਆ।
ਤੇ ਕੈਮਰੇ ਵਾਲੇ ਵੀਰ ਜਾ ਚੁੱਕੇ ਆ ਪੱਤੇ।
ਹੂੰ ਕੈਮਰੇ ਵਾਲੇ ਵੀਰ ਵਾਹਣੋ ਵਾਣੀ ਖੜ ਚੁੱਕੇ ਨੇ ਤੇ ਪਾਲਕੀ ਸਾਹਿਬ ਬਸ ਹੁਣ ਵਾਣੇ ਵਾਣ ਲਿਜਾਣੀ ਪਊਗੀ। ਤੇ ਵੀਰ ਹੋਣੀ ਵੀ ਇੱਧਰ ਆਣ ਕੇ ਬਸ ਟਰਾਲਾ ਸੈੱਟ ਕਰਨ ਲੱਗ ਪਏ, ਜਿਹੜਾ ਟਾਇਰ ਟੁੱਟਾ ਸੀ ਕਹਿੰਦੇ ਜੈਕ ਲਾਈ ਜਾਂਦੇ ਹੌਲੀ ਹੌਲੀ। ਹੂੰ ਆਹ ਸਾਰਿਆਂ ਨਾਲ ਮਾੜਾ ਬੰਦਾ ਜੇ,
ਨਹੀਂ ਯਾਰ, ਸਭ ਖਾਣੀ ਹੈ।
ਕੌਣ ਕੌਣ?
ਕੋਈ ਪ੍ਰਾਹੁਣਿਆਂ ਦੀ ਕਦਰ ਨਹੀਂ ਕਰਦਾ ਜਿਹਾ ਬੰਦਾ। ਆਹ ਆਹ ਜਿਹੜਾ ਪਾਣੀ ਮੂੰਹ ਨੂੰ ਲਾਈ ਜਾਂਦਾ।
ਉਹ ਯਾਰ ਹੈ ਹੀ ਨਹੀਂ ਯਾਰ
ਦੱਸ ਹੈਰੀ, ਆਹ ਪ੍ਰਾਹੁਣੇ ਦਾ ਮੁੰਡਾ ਜੇ, ਉਹ ਪ੍ਰਾਹੁਣਾ ਜੇ, ਮੈਂ ਇਹਨਾਂ ਦਾ ਫੁੱਫੜ ਲੱਗਦਾ, ਇਹਨਾਂ ਨੇ ਕੋਈ ਕਦਰ ਨਹੀਂ ਕੀਤੀ ਜੇ ਸਾਡੀ।
ਸਾਡੇ ਬਾਪੂ ਨੇ ਯਾਰ। ਉਹੀ ਤਾਂ ਗੱਲ ਆ। ਉਹ ਯਾਰ ਸਾਡੇ ਬਾਪੂ ਦੇ ਭਾ ਪੂਰੀ।
ਬੇਇੱਜ਼ਤੀ ਕਰਾ ਦੀ ਕਿ ਨਹੀਂ ਗੁਰ- ਗੁਰਮੀਤ ਆਪਣੀ?
ਫੁੱਲ ਬੇਇੱਜ਼ਤੀ ਕਰਾਉਂਦਾ ਇਹ ਬੰਦਾ।
ਆ ਰੋਟੀਆਂ ਕਿਹਾ ਦੋ ਲਿਆਉਣ ਨੂੰ, ਕਹਿੰਦਾ ਨਹੀਂ ਬਾਹਰ ਬੁੜੀਆਂ ਬੈਠੀਆਂ ਮੇਰੀ ਬੇਇੱਜ਼ਤੀ ਹੋ ਜੂ, ਮੈਂ ਨਹੀਂ ਲਿਆਉਣੀਆਂ। ਲੈ ਐਵੇਂ ਐਵੇਂ ਤੂੰ ਕਹੀ ਨਹੀਂ ਇਹ ਗੱਲ, ਸਹੁੰ ਖਾ ਸਹੁੰ ਖਾ ਸਹੁੰ ਖਾ, ਨਹੀਂ ਤੂੰ ਕਹੀ ਗੱਲ।
ਐਵੇਂ ਐਵੇਂ ਆ। ਹਾਂ ਸੌ ਬੁੜੀਆਂ ਦੇਖਣਗੀਆਂ। ਹਾਂ ਸੌ, ਹਾਂ ਸੌ ਬੁੜੀਆਂ ਦੇਖਣਗੀਆਂ।
ਲੈ ਉਹਨਾਂ ਦੀ ਸਹੁੰ, ਪ੍ਰਾਹੁਣਿਆਂ ਦੀ ਸਹੁੰ ਖਾਈ ਜਾਂਦਾ, ਮਾਰਦੇ ਗਰੀਬ ਵਿਚਾਰੇ ਰਗੜ ਦੇ ਤੂੰ।
ਹਾਂ ਉਹੀ ਤਾਂ ਗੱਲ। ਇਹ ਤਾਂ ਮਾਰ ਕੇ ਰਾਜੀ ਵਿਚਾਰਾ। ਕੱਲ ਰੋਟੀਆਂ ਨਹੀਂ ਲਿਆਉਣੀਆਂ ਬਣੀਆਂ।
ਆਹੋ ਵੇਖ ਲਾ, ਕੋਈ ਨਹੀਂ ਜਿਹੜਾ ਜਾਜ ਆ ਓ
ਗੇਟ ਤਾਂ ਲਾ ਦੇ ਚੱਲ।
ਗੋਤਾ ਲਾ ਲਿਆ।
ਗੁਰਮੀਤ, ਤੇ ਜਿਹੜਾ ਜਾਜ ਆ ਲੁਧਿਆਣੇ ਕੱਢਦਾ ਨਾ ਗੇੜੇ, ਕੋਈ ਨਹੀਂ ਫੇਰ ਤੈਨੂੰ ਲਵਾਂ ਲੱਕੋਂ ਕਿਸੇ ਦਿਨ।
ਹੂੰ
ਲੁਧਿਆਣੇ ਕਹਿੰਦੇ ਛਾਲ ਮਾਰ ਕੇ ਜਾਊ।
ਆ
ਤੇਰਾ ਤੇ ਰੋਟੀ ਲੈਣ ਨਹੀਂ ਜਾਂਦਾ ਤੇਰਾ ਤੂੰ ਬਾਹਲੇ ਯਾਰ।
ਵੇਖ ਲੈ ਕਿੱਡਾ ਮਾੜਾ ਈ ਹੈਂ।
ਕਰਮ ਫੁੱਟੇ ਸਾਡੇ ਤਾਂ ਬਈ ਇੱਥੇ ਆ ਗਏ।
ਕੋਈ ਚੱਕਰ ਨਹੀਂ, ਵੇ ਦਸ ਜਾ ਲਾ ਕੇ ਹੌਲੀ ਜੇ, ਕੋਈ ਚੱਕਰ ਨਹੀਂ, ਢਿੱਲੇ ਜਿਹਾ ਮੂੰਹ ਕਰਕੇ ਕੋਈ ਚੱਕਰ ਨਹੀਂ।
ਆ ਉਹੀ ਤਾਂ ਗੱਲ ਆ।
ਦਾਲ ਆਊਗਾ ਵੇਖੀ, ਕੋਈ ਨਾ ਕੋਈ ਗੱਲ ਦਾ ਇਹ ਟਲਦਾ ਤੇ ਨਹੀਂ।
ਨਹੀਂ ਹੁਣ ਠੰਡਾ ਪਿਆ।
ਬੜਾ ਭੈੜਾ ਹੀ ਇਹ ਆ।
ਹੁਣ ਤਾਂ ਸਰੀਰ ਬਣਿਆ ਹੋਇਆ।
ਆਪਾਂ ਕੀ ਚੱਕਰ ਬਣਿਆ ਇਹਨੂੰ, ਬੋਲਦਾ ਘੱਟ ਹੀ ਆ ਕੱਲ ਤਾਂ ਸਵੇਰ ਦਾ ਨਾ ਮੈਂ ਵੇਖਿਆ ਸਵੇਰ ਦਾ ਬੋਲਿਆ ਨਹੀਂ।
ਹੂੰ, ਸ਼ਰਮੀਲਾ ਇਹ, ਸ਼ਰਮੀਲਾ ਹੈ ਹੈ ਤੇਰੀ ਸ਼ਰਮ ਹੈ।
ਆਹੋ ਤੁਹਾਡਾ ਵਾਲਾ ਜੇ ਖੋਜ ਹੋ ਗਈ ਹੁਣ ਤਾਂ। ਹੈਂ ਦਾ ਕੰਮ ਜੋਰਾਂ ਸ਼ੋਰਾਂ ਤੇ, ਮਹਿੰਦੀ ਲੱਗਣ ਦਈ ਆ। ਕਿੰਨੀਆਂ ਜਣੀਆਂ ਲਵਾਉਣੀ ਮਹਿੰਦੀ?
ਬਹੁਤ ਜਾਣੇ ਆ।
ਹੈਂ?
ਵਿਚਾਰੇ ਪਤਾ ਕਿੰਨੀ ਮਿਹਨਤ ਕਰਦੇ ਆ, ਸਪੈਸ਼ਲ ਮੁੱਲਾਂਪੁਰੋਂ ਆਏ ਆ ਮੇਰੇ ਲਈ।
ਲੈ ਲੱਗੇ ਦੋਵੇਂ ਹੱਥਾਂ ਤੇ ਦੋ ਜਣੇ।
ਵਿਜੇ,
ਹਾਂਜੀ।
ਇਹਨਾਂ ਦੀ ਆਈਡੀ ਵੀ ਆ ਬਹੁਤ ਤੇ ਡਿਜ਼ਾਈਨ ਦੇਖਣ ਵਾਲੇ ਡਿਫਰੈਂਟ ਡਿਫਰੈਂਟ ਆ।
ਹੈਂ?
ਹਾਂ।
ਠੀਕ ਆ ਫਿਰ।
ਇੰਸਟਾ ਤੇ।
ਇੰਸਟਾ ਤੇ ਕੀ ਆਈਡੀ ਪਾਉ ਤੁਹਾਡੀ?
ਹਾਂਜੀ।
ਕੀ ਆਈਡੀ ਆ?
ਕੀ ਆਈਡੀ ਵਿਜੇ?
ਅਜੇ ਅਜੇ।
ਅਜੇ।
ਹੈਂ?
ਹਾਂਜੀ।
ਕੱਲੇ ਅਜੇ?
ਹਾਂ, ਅਜੇ ਮਹਿੰਦੀ ਆਰਟ।
ਅਜੇ ਮਹਿੰਦੀ ਆਰਟ।
ਹਾਂਜੀ।
ਲੁਧਿਆਣੇ ਆ ਚ ਮੁੱਲਾਪੁਰ ਇੱਥੇ ਕੰਮ ਕਰਦੇ।
ਹਾਂਜੀ ਹਾਂਜੀ।
ਵਾਹ ਜੀ ਵਾਹ। ਇਹ ਬਈ ਮੁੱਲਾਪੁਰ ਵਾਲਿਓ, ਜੇ ਤੁਸੀਂ ਇਹਨਾਂ ਨੂੰ ਬੁੱਕ ਕਰਨਾ ਹੋਵੇ ਤੇ ਕਰ। ਵੈਸੇ ਤਾਂ ਤੁਹਾਨੂੰ ਜਾਣਦੇ ਹੋਣੇ ਮੁੱਲਾਪੁਰ ਦੇ ਸਾਰੇ ਬੰਦੇ, ਹਨਾ?
ਹਾਂਜੀ ਹਾਂਜੀ।
ਨਹੀਂ, ਉਹਨਾਂ
ਜਾਣੇ ਤੁਸੀਂ ਜੇ।
ਹਾਂਜੀ।
ਕਹਿੰਦੇ ਜਾਣਦੇ, ਕੰਮ ਬਹੁਤ ਵਧੀਆ ਇਹਨਾਂ ਦਾ। ਫਿਰ ਵੀ ਸਾਰਿਆਂ ਨੂੰ ਕਹੋ ਵੀ ਉੱਥੇ ਜਾਓ ਤੇ ਮੈਂ
ਹੂੰ। ਨਹੀਂ ਨਹੀਂ, ਜਾਣਗੇ, ਜ਼ਰੂਰ ਪਹੁੰਚਣਗੇ ਵੀਰ ਹੋਣੀ ਤਾਂ। ਵੀਰ ਨੰਬਰ ਹੀ ਸ਼ੇਅਰ ਕਰਦੇ ਫਿਰ ਆਦਾ, ਤੈਨੂੰ ਸਿੱਧਾ ਕਾਲ ਲਾ ਕੇ ਅਗਲੇ
ਹਾਂਜੀ ਹਾਂਜੀ।
Number.
Nine eight seven two one nine eight nine zero two.
ਹਾਂ, ਮਾੜਾ ਜਿਹਾ ਪੰਜਾਬੀ ਚ ਵੀ ਦੱਸ ਦੇ, ਕਈ ਵਾਰ ਵੀਵਰ ਪੰਜਾਬੀ ਹੁੰਦੇ ਆ।
Punjab ਵਿੱਚ ਇਹ ਨੰਬਰ ਮੁਸ਼ਕਿਲ ਹੈ।
ਮੁਸ਼ਕਿਲ ਹੈ, ਔਖਾ ਕੰਮ।
ਹਾਂਜੀ।
ਜਾਓ ਗੁਰੂ, ਜਿੱਥੇ ਕੰਮ ਕਰਦੇ ਉਹਦੀ ਭਾਸ਼ਾ ਤਾਂ ਸਿੱਖ ਲਿਆ ਕਰ।
ਨੰਬਰ ਨਹੀਂ ਬੋਲ ਸਕਦੇ ਮਤਲਬ ਕਿ।
ਨੰਬਰ ਨਹੀਂ ਬੋਲ ਸਕਦੇ ਹੈ। ਵਾਹ ਜੀ ਵਾਹ। ਉਹ ਕਿਵੇਂ ਦੀ ਲੱਗੀ ਮਹਿੰਦੀ? ਲੈ, ਕਾਰੀਗਰ ਪੂਰੇ ਤਗੜੇ ਚੋਟੀ ਦੇ ਆ ਬਾਈ ਉਹ। ਮੰਮੀ ਤੁਸੀਂ ਨਹੀਂ ਲਵਾਈ ਹੈ?
ਮੈਂ ਤਾਂ ਲਾਈ ਨਹੀਂ, ਮੈਂ ਲਾਈ ਨਹੀਂ ਕਿਸੇ ਨੇ।
ਲੈ ਗਲਤ ਮਾੜੀ ਗੱਲ ਆ ਨਾ।
ਬਾਹਲੀ ਗੱਲ ਕਹਿੰਦੇ ਕਹਿੰਦੇ ਤਾਂ ਬ- ਕਹਿੰਦੇ ਇਹ ਤਾਂ ਬੁੜੀ ਹੋਈ ਆ, ਕੀ ਕਰਨੀ ਆ।
ਤੁਸੀਂ ਵੀ ਲਵਾ ਲਈ ਜੇ ਮਹਿੰਦੀ? ਲੈ ਹੋਵੇ ਦੱਸ, ਮਾੜੀ ਗੱਲ। ਲੈ ਮਾਤਾ ਨੇ ਨਹੀਂ ਲਵਾਈ? ਆਵੇ ਕਿੱਡੀ ਵਧੀਆ ਲਵਾਈ ਮਹਿੰਦੀ। ਮਾਤਾ ਨੇ ਨਹੀਂ ਲਵਾਈ?
ਇਹਨਾਂ ਨੇ
ਮਾਤਾ ਨੇ ਦੇ
ਕਹਿੰਦਾ ਜਵਾਈ ਨੇ ਮਨਾ ਕੀਤਾ ਤਾਂ ਨਹੀਂ ਲਾਈ।
ਕਦੋਂ ਕਦ ਮੈਂ ਕੀਤਾ ਮਨਾ?
ਮੈਂ ਪਤਾ ਚੰਗੀ ਨੀ ਲੱਗਦੀ ਲੱਗੀ ਹੋਈ।
ਲੈ ਦੱਸ,
ਬੁੜੇ ਹੋ ਗਏ ਆ।
ਹੋਰ ਨਹੀਂ ਕੁਝ। ਹਾਲੇ ਤਾਂ ਜਵਾਨ ਆ, ਹਾਲੇ ਤਾਂ ਭੂਆ ਸੋਲਾਂ ਆ, ਅੰਡਰ ਸੋਲਾਂ ਆ ਕਿ ਨਹੀਂ ਭੂਆ? ਹਾਲੇ ਤਾਂ ਅੰਡਰ ਅਠਾਰਾਂ ਆ। ਭੱਜੀ ਫਿਰਦੀ ਭੂਆ ਕੇ ਛਾਲਾਂ ਮਾਰਦੀ ਪੂਰੀ ਕਿ ਨਹੀਂ ਵੀ ਭੂਆ? ਉਹ ਇਹਦਾ ਗੱਲ ਆ ਹੈ।